ਮਿਹਨਤੀ ਭੈਣ ਭਰਾ। ਹਾਂ ਵੀ ਦੋਸਤੋ, ਇਹ ਵੀਡੀਓ ਤੁਸੀਂ ਨੇ ਦੇਖ ਹੀ ਲਈ, ਬਹੁਤ ਜ਼ਿਆਦਾ ਵਾਇਰਲ ਹੋਈ ਹੈ ਵੀ ਇਹ ਕੁੜੀ ਚਾਹ ਬਣਾਉਂਦੀ ਹੈ ਤੇ ਨਾਲ ਇਹਦਾ ਭਰਾ ਵੀ ਹੈ, ਤੇ ਇਸ ਨੂੰ ਲੋਕਾਂ ਨੇ ਬੁਰਾ ਭਲਾ ਵੀ ਜੋ ਵੀ ਮਤਲਬ ਮਜ਼ਾਕ ਕਰਦੇ ਸੀਗੇ। ਇਸ ਦੀ ਵੀਡੀਓ ਵਾਇਰਲ ਹੋਈ ਹੈ, ਕਾਫੀ ਵੀਡੀਓ ਵਾਇਰਲ ਹੋਈ, ਸੋ ਤੁਸੀਂ ਦੇਖੀ ਹੈ। ਇਹਦੇ ਬਾਰੇ ਗੱਲਬਾਤ ਕਰਦੇ ਹਾਂ ਤੇ ਤੁਹਾਡੇ ਲਵਾਂਗੇ ਵਿਚਾਰ ਕਮੈਂਟਾਂ 'ਚ। ਵੀਡੀਓ ਜਦੋਂ ਵਾਇਰਲ ਹੁੰਦੀ ਹੈ ਤਾਂ ਲੋਕ ਇਸ ਦੇ ਕੋਲ ਪਹੁੰਚਦੇ ਨੇ, ਸਮਾਜ ਸੇਵੀ, ਬਹੁਤ ਵੱਡੇ ਵੱਡੇ ਸਮਾਜ ਸੇਵੀ, ਜਿਵੇਂ ਆਹ ਵੀਰ Mandeep Singh ਮੰਨੇ ਹੋਰੀ ਨੇ। Mandeep Singh manna ਵੀਰਾ ਇਹਦੇ ਲਵੇ ਪਹੁੰਚਿਆ, ਇਹਨੂੰ ਇੱਕ ਲੱਖ ਰੁਪਏ ਦੇ ਕੇ ਆਇਆ, ਗੱਲਾਂ ਬਾਤਾਂ ਵੀ ਕੀਤੀਆਂ। ਬਹੁਤ ਭਾਵੁਕ ਕਰਨ ਵਾਲੀ ਵੀਡੀਓ ਸੀਗੀ ਉਹ, ਜਿਹਦੇ ਵਿੱਚ ਬਾਈ ਮੰਨੇ ਨੇ ਕਿਹਾ ਵੀ ਜੇਕਰ ਬੱਚਿਆਂ ਦੇ ਮਾਂ ਪਿਓ ਅਲੱਗ ਹੁੰਦੇ ਨੇ ਤਾਂ ਸਭ ਤੋਂ ਜ਼ਿਆਦਾ ਨੁਕਸਾਨ ਉਹਦੇ ਵਿੱਚ ਬੱਚਿਆਂ ਦਾ ਹੁੰਦਾ ਹੈ। ਸੋ ਇਹ ਗੱਲਾਂ ਬਾਤਾਂ ਕਰੀਆਂ ਤੇ ਬਾਈ ਵੀ ਤੁਸੀਂ ਦੇਖ ਦੇਖਿਓ ਵੀਡੀਓ ਦੇ ਵਿੱਚ ਅੱਗੇ ਰੋ ਪਿਆ ਉੱਥੇ ਉੱਥੇ ਪੈਸੇ ਫੜਾਏ ਉਹਨੇ ਬਾਈ ਨੇ, ਉਹ ਕੁੜੀ ਦੇ ਨਾਲ ਹੀ ਭਾਵੁਕ ਹੋ ਗਿਆ। ਤੁਸੀਂ ਲਾ ਲਓ ਸਾਹਿਬ ਕਿੱਡਾ ਨਰਮ ਬੰਦਾ ਹੋਊਗਾ। ਤੇ ਕੁੜੀ ਰੋ ਰਹੀ ਹੈ ਤੇ ਆ ਦੇਖੋ ਬਾਈ ਇੱਥੇ, ਦੇਖੋ ਬਾਈ ਵੀ ਰੋ ਰਿਹਾ ਇੱਥੇ, ਬਾਈ ਮੰਨਾ ਵੀ ਰੋ ਰਿਹਾ, ਦੇਖੋ ਇਹਦੇ ਵੀ ਅੱਖਾਂ ਦੇ ਵਿੱਚ ਹੰਝੂ ਆ ਗਏ। ਸੋ ਪਰ ਜੇ ਇਹਦੀ ਮਾਂ ਕਹਿੰਦੀ ਵੀ ਸਾਡੇ ਪਿਓ ਨੇ ਸਾਨੂੰ ਕੱਢਿਆ, ਪਰ ਸੱਚਾਈ ਕੋਈ ਹੋਰ ਹੀ ਸਾਹਮਣੇ ਆਈ। ਇਹ ਜਦੋਂ ਵੀਡੀਓ ਦੁਬਾਰੇ ਹੋਰ ਵਾਇਰਲ ਹੁੰਦੀ ਹੈ, ਇਹ ਜਗਬਾਣੀ ਪੇਜ ਦੇ ਉੱਤੇ ਵੀਡੀਓ ਹੈ ਜੋ ਆ ਤੁਸੀਂ ਦੇਖ ਰਹੇ ਹੋ, ਇਹ ਉਹ ਕੁੜੀ ਦਾ ਡੈਡੀ ਹੈਗਾ, ਕੁੜੀ ਦਾ, chah wali kudi ਦਾ, ਕੋਮਲਪ੍ਰੀਤ ਦਾ। ਇਹ ਕਹਿੰਦਾ ਮੈਂ ਬਿਲਕੁਲ ਨਹੀਂ ਕੱਢਿਆ ਤੇ ਨਾ ਨਸ਼ੇੜੀਆਂ, ਸਾਰਾ ਪਿੰਡ ਗਵਾਹੀ ਭਰਦਾ ਗਿਆ ਇਹਦੀ ਬੰਦੇ ਦੀ। ਗੱਲ ਇਹ ਹੋਈ ਸੀ ਵੀ ਇਹਦੇ ਮਾਤਾ ਹੈ ਜਿਹੜੀ, ਮਾਤਾ ਨੂੰ ਬਿਮਾਰ ਹੋ ਗਈ, ਦਿਖਣੋਂ ਹਟ ਗਿਆ, ਲੈਟਰਿੰਗ ਪਿਸ਼ਾਬ ਵਿੱਚੇ ਉਹਦੀ ਚੱਕਰ ਪੈ ਗਿਆ ਉਹਨੂੰ ਸਾਂਭਣ ਦਾ, ਤੇ ਉਹਨੂੰ ਸਾਂਭਣ ਦੇ ਕਾਰਨ ਉਹ ਕਹਿੰਦੀ ਮੈਂ ਸਾਂਭਣਾ ਨਹੀਂ, ਇਹਦੇ ਦੱਸਣ ਦੇ ਮੁਤਾਬਕ। ਇਹ ਵਿਚਾਰਾ ਬਹੁਤ ਭੁੱਬਾਂ ਮਾਰ ਮਾਰ ਕੇ ਰੋਇਆ। ਤੁਸੀਂ ਵੀਡੀਓ ਦੇਖਿਓ ਜਗਬਾਣੀ ਦੇ ਪੇਜ ਦੇ ਉੱਤੇ ਜਾ ਕੇ ਵੀ ਕਿਵੇਂ ਮਤਲਬ ਕਿ ਦਿਨ ਕੱਟ ਰਿਹਾ। ਇਹਦੀ ਗੱਲਾਂ ਸੁਣਿਓ, ਇਹਦੀ ਰੂਹ ਦੀ ਜੋ ਕੰਬਣੀ ਹੈ ਇਹਦੀ ਬੋਲਾਂ ਦੀ, ਮਤਲਬ ਕਿ ਸੱਚ ਬਿਆਨ ਕਰਦੀ ਹੈ ਵੀ ਬੰਦਾ ਸੱਚਾ ਇਹ ਬੰਦਾ। ਇਹ ਕਹਿੰਦਾ ਮੇਰੇ ਜਨਾਨੀ ਕਹਿੰਦੀ ਵੀ ਤੂੰ ਜਾਂ ਤਾਂ ਮੇਰੇ ਨਾਲ ਰਹਿ ਲੈ ਜਾਂ ਆਪਦੀ ਮਾਂ ਨੂੰ ਸਾਂਭ ਲੈ। ਇਹਨੇ ਵਿਚਾਰੇ ਨੇ ਮਾਂ ਨਹੀਂ ਛੱਡੀ ਹੈਗੀ, ਦਰ ਦਰ ਦੀਆਂ ਠੋਕਰਾਂ ਖਾਣ ਵਾਸਤੇ ਮਾਂ ਨਹੀਂ ਛੱਡੀ। ਆ ਤੁਸੀਂ ਦੇਖੋ ਮਾਂ ਹੈ ਮਾਤਾ ਵਿਚਾਰੀ ਵੀ ਇਹਦਾ ਲੈਟਰਿੰਗ ਪਿਸ਼ਾਬ ਵਿੱਚੇ ਹੀ ਨਿਕਲਦਾ, ਵਿੱਚੇ ਹੁੰਦਾ ਹੀ ਹੈ ਬਜ਼ੁਰਗਾਂ ਦੇ, ਸਾਰੇ ਆਪਾਂ ਹੀ ਬਜ਼ੁਰਗ ਹੋਣਾ ਹੈਗਾ, ਇੱਥੇ ਕਿਹਨੇ ਨਹੀਂ ਬਜ਼ੁਰਗ ਹੋਣਾ ਉਹ ਦੱਸੋ ਵੀ ਜਿਹੜਾ ਜਿਹੜਾ ਬੰਦਾ ਬਜ਼ੁਰਗਾਂ ਨਾਲ ਇਦਾਂ ਕਰਦਾ। ਚਲੋ ਕੁੱਲ ਮਿਲਾ ਕੇ ਕਸੂਰ ਇਹਦੀ ਮਾਂ ਦਾ ਨਿਕਲਿਆ, ਬੱਚਿਆਂ ਦੀ ਮਾਂ ਦਾ ਨਿਕਲਿਆ ਜ਼ਿਆਦਾ। ਦੋਸਤੋ ਮੈਨੂੰ ਤਾਂ ਬਈ ਉਸ ਦਾ ਲੱਗ ਰਿਹਾ ਕਸੂਰ ਵੀ ਇਹ ਬੰਦਾ ਗੁਰਸਿੱਖ ਬੰਦਾ ਹੈ। ਕਹਿੰਦਾ ਮੈਂ ਤਾਂ ਬਹੁਤ ਪੁਰਾਣੇ ਟਾਈਮ ਤੋਂ ਅੰਮ੍ਰਿਤ ਛਕਿਆ, ਕਹਿੰਦਾ ਕਦੇ ਕਦੇ ਕੁੱਤੇ ਦੇ ਸੋਟੀ ਨਹੀਂ ਮਾਰੀ ਹੈਗੀ, ਕਹਿੰਦਾ ਇਹਨਾਂ ਨੂੰ ਮੈਂ ਕੀ ਕੁੱਟੂੰਗਾ। ਤੇ ਉਹ ਕਹਿੰਦੀ ਕੁੱਟਦਾ ਮਾਰਦਾ ਤੇ ਨਸ਼ੇੜੀ ਹੈਗਾ, ਤੇ ਉਹ ਕਹਿੰਦਾ ਬਿਲਕੁਲ ਕੋਈ ਨਸ਼ਾ ਨਹੀਂ ਕਰਦਾ, ਆਟੋ ਚਲਾਉਂਦਾ ਵਿਚਾਰਾ, ਆਟੋ ਚਲਾ ਕੇ ਗੁਜ਼ਾਰਾ ਕਰਦਾ ਤੇ ਭੁੱਬਾਂ ਮਾਰ ਮਾਰ ਕੇ ਰੋ ਰਿਹਾ। ਵੀਡੀਓ ਦੇ ਵਿੱਚ ਕਹਿ ਰਿਹਾ ਵੀ ਮੇਰੀ ਜਵਾਨ ਧੀ, ਮੇਰਾ ਜਵਾਨ ਪੁੱਤ ਮੇਰੇ ਘਰੇ ਹੋਵੇ ਤੇ ਸਾਨੂੰ ਕਿਸੇ ਦੇ ਹੱਥਾਂ ਵੱਲ ਦੇਖਣ ਦੀ ਕੀ ਲੋੜ ਹੈ। ਆਪਾਂ ਕਈ ਵਾਰੀ ਜ਼ਿਆਦਾ ਭਾਵੁਕ ਹੋ ਜਾਂਦੇ ਹਾਂ, ਵੀਡੀਓ ਦੇਖ ਕੇ ਚਲੋ ਆਪਣੇ ਇੱਕ ਨੇਚਰ ਹੈਗਾ, ਹਿਊਮਨ ਨੇਚਰ, ਇਨਸਾਨ ਦਾ ਨੇਚਰ ਹੈ ਵੀ ਆਪਾਂ ਨੂੰ ਤਰਸ ਆ ਜਾਂਦਾ ਹੈਗਾ, ਪਰ ਜਦੋਂ ਗੱਲਾਂ ਦੀ ਸੱਚਾਈ ਸਾਹਮਣੇ ਆਉਂਦੀ ਹੈ, ਆ ਜਿਵੇਂ ਇਹ ਵਿਚਾਰਾ ਇਨਸਾਨ ਹੈਗਾ ਹਰਜਿੰਦਰ ਸਿੰਘ ਜਿੰਦਾ, ਜੋ ਵੀ ਇਹਦਾ ਨਾਂ ਹੈਗਾ, ਵੀ ਇਹ ਬੰਦਾ ਦੀ ਵੀਡੀਓ ਦੇਖ ਕੇ ਉਸ ਤੋਂ ਵੀ ਜ਼ਿਆਦਾ ਮਨ ਖਰਾਬ ਹੋਇਆ, ਉਸ ਤੋਂ ਵੀ ਜ਼ਿਆਦਾ ਮਨ ਖਰਾਬ ਹੋਇਆ ਵੀ ਯਾਰ ਦੇਖੋ ਵੀ ਆਪਾਂ ਦੋ ਤਿੰਨ ਦਿਨ ਪਹਿਲਾਂ ਵੀਡੀਓ ਕੋਈ ਦੇਖੀ, ਉਹਦੇ ਵਿੱਚ ਜੋ ਵੀ ਦਿਖਾਇਆ ਗਿਆ, ਮਤਲਬ ਕਿ ਉਹ ਮਿਹਨਤੀ ਭੈਣ ਭਰਾ ਨੇ ਵਿਚਾਰੇ, ਚਾਹ ਬਣਾਉਂਦੇ ਨੇ, ਆਪਦਾ ਟਾਈਮ ਪਾਸ ਕਰਦੇ ਨੇ, ਉਹ ਚੰਗੀ ਗੱਲ ਹੈ। ਪਰ ਜਦੋਂ ਅਸਲੀ ਪੱਖ ਵੀਡੀਓ ਦਾ ਸਾਹਮਣੇ ਆਇਆ, ਇਹ ਇਨਸਾਨ ਦੀ ਵੀਡੀਓ ਦੇਖ ਕੇ ਵੀ ਦਿਲ ਝੰਜੋੜਿਆ ਜਾਂਦਾ ਹੈ। ਵੀਡੀਓ ਬਣਾਉਣ ਦਾ ਮਕਸਦ ਇਹ ਹੈ ਵੀ ਤੁਸੀਂ ਜੱਗਬਾਣੀ ਦੇ ਪੇਜ ਤੇ ਜਾ ਕੇ ਦੇਖਿਓ ਵੀ ਇਸ ਇਨਸਾਨ ਦੀਆਂ ਗੱਲਾਂ ਦੇ ਵਿੱਚ ਸੱਚਾਈ ਹੈ ਜਾਂ ਨਹੀਂ ਹੈ। ਸੋ ਦੋਸਤੋ, ਬਾਕੀ ਤੁਸੀਂ ਦੱਸਿਓ ਇਸ ਮਾਮਲੇ ਦੇ ਵਿੱਚ ਕੌਣ ਗਲਤ ਹੈ, ਕੌਣ ਸਹੀ ਹੈ। ਬਾਕੀ ਮੇਰੇ ਹਿਸਾਬ ਨਾਲ ਤਾਂ ਉਹ ਜਨਾਨੀ ਗਲਤ ਹੈਗੀ ਜੋ ਬੱਚਿਆਂ ਦੀ ਮਾਂ ਹੈ। ਸੋ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਸ ਮਾਮਲੇ ਦੇ ਵਿੱਚ ਕੌਣ ਗਲਤ ਲੱਗਿਆ, ਕਿਉਂਕਿ ਲੋਕਾਂ ਦੀ ਰਾਏ, ਲੋਕਾਂ ਦੀ ਆਵਾਜ਼ ਹੀ ਰੱਬ ਦੀ ਆਵਾਜ਼ ਹੁੰਦੀ ਹੈ। ਸੋ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ। ਨਵੀਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਪੇਜ ਨੂੰ ਫੋਲੋ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ ਦੋਸਤੋ, ਵੀਡੀਓ ਦੇਖਣ ਲਈ ਤੁਹਾਡਾ ਤਹਿ ਦਿਲੋਂ ਧੰਨਵਾਦ।